ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਗਸਤ 1947 ਦਾ ਦਿਨ ਦੇਸ਼ ਭਾਰਤ ਦੇ ਅੰਦਰ ਬਹੁਤ ਮਹੱਤਵ ਰੱਖਦਾ ਹੈ। ਕਰੀਬ 200 ਸਾਲ ਅੰਗਰੇਜ਼ ਸਲਤਨਤ ਨੇ ਇੱਥੇ ਰਾਜ ਕੀਤਾ। ਉਪਰੰਤ 1947 ਦੇ ਵਿੱਚ ਇਸ ਦਿਨ ਜਿਹੜਾ ਆ ਅੰਗਰੇਜ਼ ਸਲਤਨਤ ਨੇ ਦੋ ਸੁਤੰਤਰ ਰਾਸ਼ਟਰਾਂ, ਪਾਕਿਸਤਾਨ ਔਰ ਭਾਰਤ ਦਾ ਜਿਹੜਾ ਆ, ਉਹਨਾਂ ਨੂੰ ਆਜ਼ਾਦ ਜਿਹੜਾ ਨਵੇਂ ਮੁਲਕ ਬਣਾਉਣ ਦਾ ਐਲਾਨ ਕੀਤਾ। 13 ਅਗਸਤ ਦੀ ਰਾਤ ਨੂੰ ਪਾਕਿਸਤਾਨ ਜਿਹੜਾ ਮੁਲਕ ਹੈਗਾ ਆ, ਉਹਦੀ ਆਜ਼ਾਦੀ ਘੋਸ਼ਿਤ ਕੀਤੀ ਜਾਂਦੀ ਆ ਤੇ 15 ਨੂੰ ਜਿਹੜਾ ਹੈਗਾ ਆ, ਦੇਸ਼ ਭਾਰਤ ਨੂੰ ਜਿਹੜਾ ਆਜ਼ਾਦ ਕੀਤਾ ਜਾਂਦਾ ਹੈ। ਪਰ ਇਸ ਦੇ ਦਰਮਿਆਨ ਜਿੱਥੇ ਪੂਰੇ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਉਣੇ ਜਿਹੜੇ ਆ, ਉਹ ਆਰੰਭ ਹੋ ਜਾਂਦੇ ਆ, ਪਰ ਇਸੇ ਦੌਰਾਨ ਜਿਹੜਾ ਖਿੱਤਾ ਪੰਜਾਬ ਆ ਔਰ ਇਸੇ ਤਰ੍ਹਾਂ ਹੀ ਬੰਗਾਲ ਦਾ ਖਿੱਤਾ ਆ, ਉਹ ਉਸ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਇਤਿਹਾਸ ਦੀ ਇੱਕ ਦੁਖਦ ਘੜੀ ਜਿਹੜੀ ਕੀ ਆ, ਉੱਥੇ ਇਹਨਾਂ ਦੋਨਾਂ ਸੂਬਿਆਂ ਦੀ ਵੰਡ ਕੀਤੀ ਜਾਂਦੀ ਆ, ਜਿੱਥੇ ਉੱਥੋਂ ਦੀ ਵਸੋਂ ਨੂੰ ਧਰਮ ਦੇ ਆਧਾਰ ਤੇ ਵੰਡਿਆ ਜਾਂਦਾ ਆ, ਜਿਸ ਦੀ ਵਜ੍ਹਾ ਦੇ ਕਰਕੇ ਲੱਖਾਂ ਲੋਕਾਂ ਦੀ ਹਿਜਰਤ ਜਿਹੜੀ ਆ ਇੱਕ ਥਾਂ ਤੋਂ ਦੂਸਰੇ ਥਾਂ ਤੇ ਧਰਮ ਦੇ ਆਧਾਰ ਤੇ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਜਾਂਦੀ ਆ। 13 ਅਗਸਤ ਰਾਤ ਨੂੰ ਜਦੋਂ ਪਾਕਿਸਤਾਨ ਦੇ ਵੰਡ ਦਾ ਐਲਾਨ ਜਿਹੜਾ ਆ ਰੇਡੀਓ ਤੋਂ ਕੀਤਾ ਜਾਂਦਾ ਆ, ਉਹਦੇ ਨਾਲ ਹੀ ਜਿੱਥੇ ਉੱਥੇ ਆਜ਼ਾਦੀ ਦੇ ਜਸ਼ਨ ਜਿਹੜੇ ਸ਼ੁਰੂ ਹੋ ਜਾਂਦੇ, ਪਰ ਨਾਲ ਹੀ ਜਿਹੜੇ ਹਿੰਦੂ ਔਰ ਸਿੱਖ ਵਸੋਂ ਹੈਗੀ ਆ, ਉਹਨਾਂ ਦੇ ਉੱਪਰ ਜਿਹੜੇ ਹਮਲੇ ਹੋਣ ਦਾ ਜਿਹੜਾ ਕਹਿ ਸਕਦੇ ਹਾਂ ਬਹੁਤ ਹੀ ਦੁਖਦ ਵਰਤਾਰਾ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ ਹੈ। ਤੇ ਇਹ ਜਿਹੜਾ ਵਰਤਾਰਾ ਹੈ, ਉਹ ਤੋਂ ਆਰੰਭ ਹੋ ਕੇ ਦੋਨਾਂ ਮੁਲਕਾਂ ਦੇ ਵਿੱਚ, ਪਾਕਿਸਤਾਨ ਦਾ ਏਰੀਆ ਜਿਹੜਾ ਪਾਕਿਸਤਾਨ ਦੇ ਵਿੱਚ ਪੰਜਾਬ ਹੈਗਾ ਉੱਥੇ, ਔਰ ਉਹਦੇ ਨਾਲ ਹੀ ਜਿਹੜਾ ਆਪਾਂ ਜਿਹਨੂੰ ਚੜ੍ਹਦਾ ਪੰਜਾਬ ਕਹਿੰਦੇ ਆ, ਭਾਰਤ ਦੇ ਅੰਦਰ ਦਾ ਜਿਹੜਾ ਪੰਜਾਬ ਦਾ ਖੇਤਰ ਸੀਗਾ, ਉੱਥੇ ਜਿਹੜੀ ਮੁਸਲਮਾਨ ਵਸੋਂ ਆ, ਉਹਦੇ ਉੱਪਰ ਜਿਹੜੇ ਆ ਹਮਲੇ ਹੋਣ ਲੱਗ ਪੈਂਦੇ ਆ। ਤੇ ਇਸ ਫਿਰਕੂ ਅੱਗ ਦੇ ਵਿੱਚ ਲੱਖਾਂ ਲੋਕ ਆਪਣੀ ਜਿਹੜੀ ਜ਼ਿੰਦਗੀ ਜਿਹੜੀ ਆ ਉਹ ਗਵਾ ਦਿੰਦੇ ਆ ਔਰ ਲੱਖਾਂ ਹੀ ਲੋਕ ਜਿਹੜੇ ਹੈਗੇ ਆ ਉਹ ਜਿਹੜਾ ਆ ਆਪਣਾ ਘਰ ਘਾਟ, ਆਪਣੀ ਜ਼ਿੰਦਗੀ ਭਰ ਦੀਆਂ ਆਪਾਂ ਕਹਿ ਸਕਦੇ ਹਾਂ ਕਮਾਈਆਂ, ਜਾਇਦਾਦਾਂ, ਜ਼ਮੀਨਾਂ ਨੂੰ ਛੱਡ ਕੇ ਜਿਹੜਾ ਆ ਦੂਸਰੇ ਮੁਲਕ ਦੇ ਵਿੱਚ ਜਿਹੜਾ ਆ ਉਹ ਜਾਣਾ ਪੈਂਦਾ ਆ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਜਿਹੜਾ ਇਤਿਹਾਸ ਦੇ ਵਿੱਚ ਅੰਕਿਤ ਹੋ ਚੁੱਕਿਆ ਆ। ਇਹਦੇ ਵਿੱਚ ਜਿੱਥੇ ਕਹਿ ਸਕਦੇ ਹਾਂ ਮਤਲਬ ਪ੍ਰਸਤ ਲੋਕਾਂ ਨੇ ਜਾਂ ਕਹਿ ਸਕਦੇ ਹਾਂ ਲਾਲਚ ਵਸ ਹੋ ਕੇ ਜਿੱਥੇ ਇੱਕ ਬਹੁਤ ਵੱਡੇ ਦੁਖਾਂਤ ਨੂੰ ਜਨਮ ਦਿੱਤਾ, ਪਰ ਉਹਦੇ ਨਾਲ ਨਾਲ ਜਿਹੜਾ ਇਨਸਾਨੀਅਤ ਆ, ਉਹ ਵੀ ਸ਼ਰਮਸਾਰ ਹੋਈ ਆ। ਤੇ ਇਹ ਸਾਰਾ ਕੀ ਵਰਤਾਰਾ ਆ, ਕਿਹੜੇ ਕਿਹੜੇ ਜਿਹੜੇ ਇਤਿਹਾਸ ਦੇ ਜਿਹੜੇ ਤੱਥ ਆ 1947 ਦੀ ਇਸ ਵੰਡ ਦੇ ਨਾਲ ਜਿਹੜੇ ਜੁੜੇ ਹੋਏ ਆ, ਆਪਾਂ ਉਹ ਅੱਜ ਵਿਸਤਾਰ ਸਹਿਤ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
1947 ਦੀ ਵੰਡ ਪੰਜਾਬ ਦੇ ਖਿੱਤੇ ਦਾ ਉਹ ਦੁਖਾਂਤਕ ਪੰਨਾ ਹੈ, ਜਿਸ ਦੀ ਚੀਸ ਅੱਜ ਤੱਕ ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਹਨ। ਇਹ ਇਨਸਾਨੀ ਗਲਤੀ ਦਾ ਇੱਕ ਕਰੂਪ ਨਮੂਨਾ, ਜਿਸ ਤੋਂ ਬਚਿਆ ਜਾ ਸਕਦਾ ਸੀ। ਦੁਨੀਆ ਵਿੱਚ ਆਪਣੇ ਮੁਲਕ ਨੂੰ ਜਮਹੂਰੀਅਤ ਦਾ ਆਗੂ ਮੰਨਣ ਵਾਲੀ ਬਰਤਾਨੀਆ ਸਰਕਾਰ ਦੀ ਇਸ ਇਤਿਹਾਸਕ ਗਲਤੀ ਦੀ ਸਜ਼ਾ 1 ਕਰੋੜ ਤੋਂ ਵਧੇਰੇ ਪੰਜਾਬੀਆਂ ਨੂੰ ਸਹਿਣੀ ਪਈ, ਜਿਸ ਵਿੱਚ 12 ਲੱਖ ਦੇ ਕਰੀਬ ਵਸੋਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ 80 ਲੱਖ ਤੋਂ ਵਧੇਰੇ ਵਸੋਂ ਦੀ ਹਿਜਰਤ ਹੋਈ, ਜਿਸ ਵਿੱਚ ਮਾਲੀ ਨੁਕਸਾਨ ਅਰਬਾਂ ਵਿੱਚ ਹੋਇਆ ਤੇ ਮਾਲ ਡੰਗਰ ਦੇ ਨੁਕਸਾਨ ਦਾ ਤੇ ਕੋਈ ਅੰਕੜਾ ਹੀ ਨਹੀਂ। ਔਰਤਾਂ ਨਾਲ ਵਹਿਸ਼ੀਅਤ ਵਤੀਰੇ ਕੀਤੇ ਗਏ। ਪਰਿਵਾਰਾਂ ਦੇ ਪਰਿਵਾਰ ਸਦਾ ਲਈ ਵਿਛੜ ਗਏ। ਅਸਲ ਵਿੱਚ ਇਹ ਭੂਗੋਲਿਕ ਵੰਡ ਨਾ ਹੋ ਕੇ ਭਾਈਚਾਰਿਆਂ, ਮਨੁੱਖੀ ਜਜ਼ਬਾਤਾਂ, ਰਿਸ਼ਤਿਆਂ ਦੇ ਨਿੱਘ, ਆਪਸੀ ਭਰੋਸੇ ਦੀ ਵੰਡ ਸੀ, ਜਿਸ ਦੀ ਮੰਗ ਕਿਸੇ ਵੀ ਪੰਜਾਬ ਦੇ ਜਾਏ ਵੱਲੋਂ ਨਹੀਂ ਸੀ ਕੀਤੀ ਗਈ। ਗੈਰ ਪੰਜਾਬੀਆਂ ਦੀ ਕੀਤੀ ਕਰਨੀ ਦਾ ਫਲ ਪੰਜਾਬੀਆਂ ਨੂੰ ਸਜ਼ਾ ਦੇ ਰੂਪ ਵਿੱਚ ਭੁਗਤਣਾ ਪਿਆ। ਗੱਲ 20 ਫਰਵਰੀ 1947 ਦੀ ਹੈ ਕਿ ਜਦੋਂ ਬਰਤਾਨਵੀ ਪ੍ਰਧਾਨ ਮੰਤਰੀ ਕਲੇਮੈਂਟ ਐਟਲੀ ਵੱਲੋਂ ਸੰਸਦ ਵਿੱਚ ਐਲਾਨ ਕੀਤਾ ਜਾਂਦਾ ਕਿ ਬਰਤਾਨਵੀ ਸਰਕਾਰ ਜੂਨ 1948 ਤੋਂ ਪਹਿਲਾਂ ਇੱਕ ਜ਼ਿੰਮੇਵਾਰ ਭਾਰਤੀ ਸਰਕਾਰ ਨੂੰ ਸੱਤਾ ਤਬਦੀਲ ਕਰਨ ਦਾ ਇਰਾਦਾ ਰੱਖਦੀ। ਇਸ ਦਾ ਮੁੱਖ ਮਕਸਦ ਸ਼ਾਂਤੀਪੂਰਨ ਢੰਗ ਨਾਲ ਸੱਤਾ ਦਾ ਤਬਾਦਲਾ ਯਕੀਨੀ ਬਣਾਉਣਾ ਸੀ, ਪਰ ਜੋ ਹੋਇਆ ਉਹ ਇਸ ਦੇ ਬਹੁਤ ਹੀ ਉਲਟ ਤੇ ਕਾਹਲੀ ਵਿੱਚ ਕੀਤਾ ਗਿਆ, ਜਿਸ ਵਿੱਚ ਸਭ ਤੋਂ ਵਧੇਰੇ ਇੱਕ ਕੌਮ ਵਜੋਂ ਨੁਕਸਾਨ ਸਿੱਖਾਂ ਦਾ ਹੋਇਆ, ਸੱਭਿਆਚਾਰਕ ਵੀ, ਧਾਰਮਿਕ ਵੀ, ਆਰਥਿਕ ਵੀ। ਇੱਕ ਬ੍ਰਿਟਿਸ਼ ਵਕੀਲ ਸਰ ਸਿਰਲ ਰੈਡਕਲਿਫ ਨੂੰ 5 ਹਫ਼ਤਿਆਂ ਦੇ ਅੰਦਰ-ਅੰਦਰ ਇੱਕ ਲਕੀਰ ਖਿੱਚਣ ਤੇ ਭਾਰਤ ਤੇ ਪਾਕਿਸਤਾਨ ਨੂੰ ਵੰਡਣ ਲਈ ਕਿਹਾ ਗਿਆ ਸੀ। ਇਹ ਲਕੀਰ ਦੋ ਦੇਸ਼ਾਂ ਭਾਰਤ ਤੇ ਪਾਕਿਸਤਾਨ ਦੀ ਕਿਸਮਤ ਦਾ ਫੈਸਲਾ ਕਰੇਗੀ, ਪਰ ਕਾਗਜ਼ ਦੇ ਟੁਕੜੇ ਤੇ ਇਸ ਹੱਦਬੰਦੀ ਦੇ ਨਤੀਜੇ ਵਜੋਂ ਹੋਰ ਵੀ ਬਹੁਤ ਕੁਝ ਹੋਇਆ। 15 ਅਗਸਤ 1947 ਨੂੰ ਭਾਰਤ ਨੇ ਬ੍ਰਿਟਿਸ਼ ਸਾਮਰਾਜ ਦੇ 200 ਸਾਲਾਂ ਦੇ ਰਾਜ ਤੋਂ ਆਜ਼ਾਦੀ ਦਾ ਜਸ਼ਨ ਮਨਾਇਆ ਤੇ 17 ਅਗਸਤ 1947 ਰੈਡਕਲਿਫ ਦੀ ਲਕੀਰ ਖਿੱਚੀ ਗਈ ਤੇ ਜਿਸ ਦੇ ਨਤੀਜੇ ਵਜੋਂ ਆਧੁਨਿਕ ਇਤਿਹਾਸ ਦੇ ਸਭ ਤੋਂ ਵੱਡੇ ਮਨੁੱਖੀ ਪ੍ਰਵਾਸਾਂ ਵਿੱਚੋਂ ਇੱਕ ਹੋਇਆ, ਜਿਸ ਵਿੱਚ ਲਗਭਗ 14 ਮਿਲੀਅਨ ਲੋਕ ਬੇਘਰ ਹੋਏ ਤੇ 10 ਲੱਖ ਤੋਂ ਵੱਧ ਲੋਕ ਮਾਰੇ ਗਏ। ਜਿਸ ਨੂੰ ਹੱਦਾਂ ਵੰਡਣ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ, ਰੈਡਕਲਿਫ ਕਦੇ ਵੀ ਪੰਜਾਬ ਦੀ ਜ਼ਮੀਨ ਦਾ ਦੌਰਾ ਨਹੀਂ ਕੀਤਾ।
ਜਿਸ ਨੂੰ ਉਸ ਨੇ ਕਾਗਜ਼ ਦੇ ਟੁਕੜੇ ਤੇ ਵੰਡਿਆ ਸੀ, ਨਾ ਤਾਂ ਉਸ ਨੂੰ ਭੂਗੋਲ, ਨਾ ਹੀ ਸੱਭਿਆਚਾਰ ਜਾਂ ਦੁਨੀਆ ਦੇ ਉਸ ਹਿੱਸੇ ਦੇ ਲੋਕਾਂ ਦੇ ਜੀਵਨ ਬਾਰੇ ਪਤਾ ਸੀ। ਉਸ ਨੇ ਕੇਵਲ ਸੜਕਾਂ ਅਤੇ ਸਿੰਚਾਈ ਵਰਗੇ ਕਾਰਕਾਂ ਨੂੰ ਵੀ ਮਹੱਤਵ ਦਿੱਤਾ। ਪਰ ਰੇਖਾ ਖਿੱਚਣ ਤੋਂ ਤੁਰੰਤ ਬਾਅਦ ਹਿੰਸਾ ਦੋਵਾਂ ਦੇਸ਼ਾਂ ਵਿੱਚ ਫੈਲ ਗਈ, ਜਿਸ ਨੇ ਪੂਰੀ ਮਨੁੱਖਤਾ ਨੂੰ ਸ਼ਰਮਸਾਰ ਕੀਤਾ। ਜੇਕਰ ਦੇਸ਼ ਦੀ ਵੰਡ ਜੂਨ 1948 ਵਿੱਚ ਮਿੱਥੀ ਗਈ ਸੀ ਤਾਂ ਇੰਨੀ ਕਾਹਲੀ ਵੀ ਕਿਉਂ ਕੀਤੀ ਗਈ? ਜੇਕਰ ਇਸ ਵਿੱਚ ਹੋਰ ਵਧੇਰੇ ਸਮਾਂ ਹੁੰਦਾ ਤਾਂ ਕਤਲੋ-ਗਾਰਤ ਨਾ ਹੁੰਦੀ। ਇਸ ਦੇ ਫੱਟ ਹਰ ਪੰਜਾਬੀ ਨੂੰ ਸਹਿਣੇ ਪਏ, ਭਾਵੇਂ ਉਹ ਹਿੰਦੂ ਸੀ, ਮੁਸਲਮਾਨ ਸੀ ਤੇ ਭਾਵੇਂ ਸਿੱਖ। ਇਹ ਕੌੜੀ ਸੱਚਾਈ ਹੈ ਕਿ ਬਰਤਾਨਵੀ ਸਰਕਾਰ, ਮੁਸਲਿਮ ਲੀਗ ਅਤੇ ਕਾਂਗਰਸ ਦੀ ਕਾਹਲੀ ਨੇ ਇਸ ਭਿਆਨਕ ਕਤਲੋ-ਗਾਰਤ ਵਿੱਚ ਵੱਡਾ ਰੋਲ ਅਦਾ ਕੀਤਾ। ਇਹ ਵੀ ਇਤਿਹਾਸਕ ਤੱਥ ਹੈ ਕਿ ਮੁਹੰਮਦ ਅਲੀ ਜਿਨਾਹ ਨੇ ਅਕਾਲੀ ਆਗੂਆਂ ਮਾਸਟਰ ਤਾਰਾ ਸਿੰਘ, ਮਹਾਰਾਜ ਯਾਦਵਿੰਦਰ ਸਿੰਘ, ਗਿਆਨੀ ਕਰਤਾਰ ਸਿੰਘ ਨਾਲ ਮੀਟਿੰਗ ਕਰਕੇ ਸਿੱਖਾਂ ਨੂੰ ਪਾਕਿਸਤਾਨ ਵਿੱਚ ਸ਼ਾਮਲ ਹੋਣ ਅਤੇ ਉਹਨਾਂ ਨੂੰ ਸਨਮਾਨਯੋਗ ਸਥਾਨ ਦੇਣ ਦੀ ਪੇਸ਼ਕਸ਼ ਕੀਤੀ ਗਈ ਸੀ। ਜੇਕਰ ਸਿੱਖ ਆਗੂ ਉਹਨਾਂ ਦੀ ਗੱਲ ਮੰਨ ਲੈਂਦੇ ਤਾਂ ਪੂਰਾ ਪੰਜਾਬ ਪਾਣੀਪਤ, ਦਿੱਲੀ ਤੱਕ ਪਾਕਿਸਤਾਨ ਵਿੱਚ ਚਲਾ ਜਾਂਦਾ। ਪਰ ਸਿੱਖ ਆਗੂਆਂ ਨੇ ਭਾਰਤ ਨਾਲ ਆਪਣੀ ਕਿਸਮਤ ਜੋੜ ਲਈ, ਪਰ ਸਿੱਖਾਂ ਨੂੰ ਭਾਰਤ ਵਿੱਚ ਪੂਰਾ ਪੰਜਾਬ ਰਲਾਉਣ ਦਾ ਕੋਈ ਸਿਲਾ ਨਹੀਂ ਦਿੱਤਾ ਗਿਆ, ਜਿਸ ਵਿੱਚ ਪੰਜਾਬ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੇ ਪੂਰੇ ਇਲਾਕੇ ਸ਼ਾਮਲ ਸਨ। ਗੈਰ ਪੰਜਾਬੀਆਂ ਦੇ ਆਪਸੀ ਹਿੱਤਾਂ ਦੀ ਲੜਾਈ ਵਿੱਚ ਪੰਜਾਬ ਦੇ ਹਿੱਤ ਵੀ ਨੁਕਸਾਨੇ ਅਤੇ ਕਤਲੋ-ਗਾਰਤ ਵੀ ਸਹਿਣੀ ਪਈ। ਇਸ ਵੰਡ ਦੇ ਜ਼ਖ਼ਮ ਅੱਜ ਵੀ ਅੱਲੇ ਹਨ। ਸਾਡੇ ਬਜ਼ੁਰਗ ਅੱਜ ਵੀ ਆਪਣੀ ਧਰਤੀ ਨੂੰ ਵੇਖਣਾ ਲੋਚਦੇ ਹਨ। ਆਪਣੇ ਅਤੀਤ ਦੇ ਸੱਚ ਨੂੰ ਉਹ ਅੱਜ ਵੀ ਸੀਨਿਆਂ ਵਿੱਚ ਸਮੋਈ ਬੈਠੇ ਹਨ। ਆਪਣੇ ਬਚਪਨ ਦੇ ਸਾਥੀਆਂ ਨੂੰ ਮਿਲਣਾ ਚਾਹੁੰਦੇ ਹਨ। ਆਪਣੇ ਹੱਸਦੇ ਵੱਸਦੇ ਘਰਾਂ ਨੂੰ ਕਿਹੜੇ ਜਿਗਰੇ ਨਾਲ ਛੱਡਿਆ ਹੋਵੇਗਾ। ਆਪਣੇ ਪਰਿਵਾਰਕ ਮੈਂਬਰਾਂ ਦੀਆਂ ਜਾਨਾਂ ਕਿਵੇਂ ਬਚੀਆਂ, ਜਿਹੜੇ ਸਦਾ ਲਈ ਸਾਥ ਛੱਡ ਗਏ, ਉਹਨਾਂ ਦੀਆਂ ਯਾਦਾਂ ਤਾਂ ਨਹੀਂ ਮਰੀਆਂ ਹੋਣੀਆਂ। ਫਿਰਕੂ ਤਣਾਅ ਵਿੱਚ ਕਤਲ ਹੋਏ ਭਾਈਚਾਰੇ ਦਾ ਚਿਹਰਾ ਅੱਜ ਵੀ ਯਾਦ ਹੋਵੇਗਾ। ਮੁੜ ਕਿਵੇਂ ਜ਼ਿੰਦਗੀਆਂ ਲੀਹਾਂ ਤੇ ਪਾਈਆਂ, ਅੱਜ ਵੀ ਉਹ ਇਤਿਹਾਸ ਜਿਉਂਦਾ ਹੈ।
ਸੋ 1947 ਦੀ ਵੰਡ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਦਾ ਦੁਖਾਂਤ ਆ। ਇਹਦੇ ਨਾਲ ਜਿੱਥੇ ਪੰਜਾਬ, ਪੰਜਾਬੀਅਤ, ਮਾਂ ਬੋਲੀ ਪੰਜਾਬੀ ਔਰ ਜਿਹੜੇ ਸਿੱਖ ਧਰਮ ਦੇ ਗੁਰਧਾਮ ਆ, ਬਹੁਤ ਸਾਰਾ ਸਾਡਾ ਜਿਹੜਾ ਇਤਿਹਾਸਕ ਸਥਾਨ ਜਿਹੜੇ ਹੈਗੇ ਆ, ਉਹ ਪਾਕਿਸਤਾਨ ਦੇ ਵਿੱਚ ਜਿਹੜੇ ਚਲੇ ਗਏ।
ਬਹੁਤ ਸਾਰਾ ਮਨੁੱਖੀ ਜਾਨਾਂ ਦਾ ਘਾਣ ਹੋਇਆ। ਉਹਦੇ ਨਾਲ ਹੀ ਲੱਖਾਂ ਅਰਬਾਂ ਦੀਆਂ ਸਾਡੀਆਂ ਜਾਇਦਾਦਾਂ ਜਿਹੜੀਆਂ ਸੀ, ਉੱਥੇ ਰਹਿ ਗਈਆਂ। ਪਰ ਉਹ ਤੋਂ ਵੀ ਵੱਡਾ ਜਿਹੜਾ ਆਪਣੇ ਜਿਹੜੇ ਗੁਰਧਾਮ ਆ, ਉਹਨਾਂ ਦਾ ਵਿਛੋੜਾ, ਜਾਂ ਆਪਣੀਆਂ ਬਜ਼ੁਰਗਾਂ ਦੀ ਜਿਹੜੀ ਮਾਂ ਕਹਿ ਸਕਦੇ ਹਾਂ, ਜਨਮ ਮਾਂ ਭੂ ਜਿਹੜੀ ਭੋਇ ਹੈਗੀ ਆ, ਜਨਮ ਭੂਮੀ ਹੈਗੀ ਆ ਉਹ, ਤੇ ਉਹਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਭਾਈਚਾਰਕ ਸਾਂਝਾਂ ਆਪਸ ਵਿੱਚ ਸੀਗੀਆਂ, ਤੇ ਉਹ ਜਿਹੜਾ ਦੁਖਾਂਤ ਆ ਜਾਂ ਜਿਹੜਾ ਉਹ ਘਾਟਾ ਪਿਆ ਆ, ਉਹ ਕਦੇ ਪੂਰਾ ਨਹੀਂ ਹੋਣ ਵਾਲਾ। ਬੇਸ਼ੱਕ ਅੱਜ 15 ਅਗਸਤ ਨੂੰ ਅਸੀਂ ਆਜ਼ਾਦੀ ਦੇ ਜਿਹੜੇ ਦਿਨ ਦੇ ਵਜੋਂ ਯਾਦ ਕਰਦੇ ਹਾਂ, ਪਰ ਉਹਨਾਂ ਲੱਖਾਂ ਜਾਨਾਂ, ਮਨੁੱਖਤਾ ਦਾ ਜਿਹੜਾ ਘਾਣ ਹੋਇਆ, ਉਹ ਵੀ ਜ਼ਰੂਰ ਯਾਦ ਕਰਨਾ ਚਾਹੀਦਾ ਆ, ਕਿਉਂਕਿ ਜਦੋਂ ਦੇਸ਼ ਦੇ ਬਾਕੀ ਭਾਗਾਂ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀਗੇ, ਤਾਂ ਉਸ ਵੇਲੇ ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਰਾਹਾਂ ਲੰਬੇ ਪੈਂਡਿਆਂ ਦੇ ਵਿੱਚ ਆਪਣੀ ਜਾਨ ਦੀ, ਆਪਣੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਦੀ ਸਲਾਮਤੀ ਦੇ ਲਈ ਭੱਜ ਦੌੜ ਕਰ ਰਹੇ ਸੀ। ਆਪਣੀਆਂ ਉਮਰਾਂ ਦੀਆਂ ਕਮਾਈਆਂ, ਆਪਣੀਆਂ ਜਾਇਦਾਦਾਂ ਨੂੰ ਛੱਡ ਕੇ ਦੂਸਰੇ ਥਾਂ ਤੇ ਜਾਣਾ ਪਿਆ। ਸੋ ਬਹੁਤ ਵੱਡਾ ਦੁਖਾਂਤ, ਬਹੁਤ ਵੱਡਾ ਇਤਿਹਾਸ ਦਾ ਇਹ ਜਿਹੜਾ ਵਰਤਾਰਾ ਹੈ। ਜ਼ਰੂਰ ਸਮਾਜ ਵਿੱਚ ਭਾਵੇਂ ਬਹੁਤ ਤਰੱਕੀਆਂ ਕਰ ਲਈਆਂ, ਬਹੁਤ ਅਗਾਂਹਵਧੂ ਹੋ ਗਏ ਹਾਂ, ਪਰ ਜਿਹੜਾ ਇਤਿਹਾਸ ਦਾ ਇਹ ਵਰਤਾਰਾ ਹੈ, ਸਾਡੇ ਬਜ਼ੁਰਗਾਂ ਦੇ ਸੀਨਿਆਂ ਦੇ ਵਿੱਚ ਅੱਜ ਉਸੇ ਤਰ੍ਹਾਂ ਬੈਠਾ ਹੈ। ਸੋ ਜ਼ਰੂਰ ਆਪਾਂ ਇਸ ਇਤਿਹਾਸ ਦੇ ਉਹਨਾਂ ਪਾਤਰਾਂ ਨੂੰ ਜਿਨ੍ਹਾਂ ਨੇ ਆਪਣੀਆਂ ਜਾਨਾਂ ਇਸ ਵਰਤਾਰੇ ਦੇ ਵਿੱਚ ਗਵਾ ਦਿੱਤੀਆਂ, ਉਹਨਾਂ ਨੂੰ ਯਾਦ ਕਰੀਏ। ਅਸੀਂ ਆਪਣੇ ਚੈਨਲ ਵੱਲੋਂ ਉਹਨਾਂ ਸਾਰੀਆਂ ਜਿਹੜੇ ਮਨੁੱਖਤਾ ਨੇ ਇਸ, ਕਹਿ ਸਕਦੇ ਹਾਂ ਇਨਸਾਨੀ ਗਲਤੀ ਦੀ ਜਿਹੜੀ ਕੀਮਤ ਹੈ ਆਪਣੀ ਜਾਨਾਂ ਦੇ ਕੇ ਗਵਾਈ, ਆਪਣੇ ਪਰਿਵਾਰਾਂ ਦੇ, ਆਪਣੇ ਜਾਇਦਾਦਾਂ ਦੇ, ਆਪਣੇ ਧਾਰਮਿਕ ਅਕੀਦੇ ਦੇ ਕਾਰਨ ਜਿਹੜੀਆਂ ਬਹੁਤ ਸਾਰੀਆਂ ਨੁਕਸਾਨ ਜਿਹੜੇ ਆ ਉਹਨਾਂ ਨੇ ਸਹੇ ਆ। ਅਸੀਂ ਉਹਨਾਂ ਸਾਰਿਆਂ ਕੀਮਤੀ ਜਾਨਾਂ ਨੂੰ, ਮਨੁੱਖਤਾ ਨੂੰ ਅਸੀਂ ਜਿਹੜਾ ਆ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ, ਉਹ ਜਿੰਨੀਆਂ ਵੀ ਕੀਮਤੀ ਜਾਨਾਂ, ਚਾਹੇ ਕਿਸੇ ਵੀ ਧਾਰਮਿਕ ਫਿਰਕੇ ਦੀਆਂ ਹੋਣ, ਅਸੀਂ ਉਹਨਾਂ ਨੂੰ ਸਿਜਦਾ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।